ਮਾਂ ਦੁਰਗਾ ਦੇ ਨਰਾਤਿਆਂ ਦਾ ਅੱਜ ਤੀਜਾ ਦਿਨ ਹੈ। ਅੱਜ ਦੇ ਦਿਨ ਮਾਂ ਦੇ ਚੰਦਰਘੰਟਾ ਰੂਪ ਦੀ ਪੂਜਾ ਕੀਤੀ ਜਾ ਰਹੀ ਹੈ। ਤੜਕਸਾਰ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਮੰਦਰਾਂ ਦਾ ਰੁਖ ਕਰ ਰਹੇ ਨੇ। ਦੱਸ ਦਈਏ, ਇਸ ਦੌਰਾਨ ਨਾਰੀਅਲ ਚੜਾ ਕੇ, ਲਾਲ ਚੁੰਨੀ ਚੜਾ ਕੇ ਪੂਜਾ ਕੀਤੀ ਜਾਂਦੀ ਹੈ। ਹਾਲਾਂਕਿ ਪਹਿਲੇ ਦਿਨ ਘਰ ਦੇ ਵਿੱਚ ਕਲਸ਼ ਰੱਖਿਆ ਜਾਂਦਾ ਹੈ। ਇਸ ਦੇ ਨਾਲ ਹੀ ਨੈਣਾ ਦੇਵੀ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਨੈਣਾ ਦੇਵੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚੇ ਹੋਏ ਨੇ। ਤੜਕਸਾਰ ਤੋਂ ਹੀ ਸ਼ਰਧਾਲੂਆਂ ਦਾ ਤਾਂਤਾ ਲੱਗਣਾ ਸ਼ੁਰੂ ਹੋ ਜਾਂਦਾ ਹੈ। ਇੱਕ ਪਾਸੇ ਮਨਸਾ ਦੇਵੀ, ਜਿੱਥੇ ਕਿ ਮੰਦਰਾਂ ਦੇ ਵਿੱਚ ਰੌਣਕਾਂ ਵੇਖਣ ਨੂੰ ਮਿਲ ਰਹੀਆਂ ਨੇ, ਦੂਜੇ ਪਾਸੇ ਨੈਣਾ ਦੇਵੀ ਦੀਆਂ ਤਸਵੀਰਾਂ, ਜਿੱਥੇ ਕਿ ਸ਼ਰਧਾਲੂ ਦੇ ਵਿੱਚ ਸਿਰਫ ਤੇ ਸਿਰਫ ਇੱਕ ਵਿਸ਼ਵਾਸ ਹੈ ਮਾਂ ਦੇ ਇਹਨਾਂ ਨਰਾਤਿਆਂ ਦੇ ਨਾਲ ਜੁੜਿਆ ਹੋਇਆ। ਹਾਲਾਂਕਿ 9 ਦੇ 9 ਦਿਨ ਮਾਂ ਦੇ ਵੱਖੋ-ਵੱਖ ਰੂਪਾਂ ਦੀ ਪੂਜਾ ਕੀਤੀ ਜਾਂਦੀ ਹੈ। 9 ਦਿਨ ਵਰਤ ਵੀ ਰੱਖੇ ਜਾਂਦੇ ਨੇ। ਹਾਲਾਂਕਿ ਕੁਝ ਲੋਕ ਇਹ ਮੰਨਦੇ ਨੇ ਕਿ ਪਹਿਲੇ ਨਰਾਤੇ ਤੇ ਅਖੀਰਲੇ ਨਰਾਤੇ ਵਰਤ ਰੱਖ ਕੇ ਮਾਂ ਨੂੰ ਪ੍ਰਸੰਨ ਕੀਤਾ ਜਾਂਦਾ ਹੈ ਤਾਂ ਕਿ ਉਹਨਾਂ ਦੀ ਮੰਨਤ ਜੋ ਹੈ ਉਸ ਨੂੰ ਪੂਰਾ ਕਰ ਸਕੇ। ਤੇ ਸਵੇਰ ਤੋਂ ਹੀ ਮੰਦਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂਆਂ ਦਾ ਆਣਾ ਜਾਣਾ ਲੱਗਿਆ ਹੋਇਆ ਹੈ। ਨਰਾਤਿਆਂ ਦਾ ਅੱਜ ਤੀਜਾ ਦਿਨ ਹੈ। ਮਾਂ ਚੰਦਰਘੰਟਾ ਦੀ ਅੱਜ ਪੂਜਾ ਕੀਤੀ ਜਾ ਰਹੀ ਹੈ।